ਆ ਰਾਤੀ ਕੋਈ ਕਰੀਬ ਦਸ ਕੁ ਵਜੇ ਦੇ ਕਰੀਬ ਦੀਵਾਲੀ ਦਾ ਦਿਹਾੜਾ ਹੋਣ ਕਰਕੇ ਵੀ ਮਤਲਬ ਕਾਫੀ ਸਾਰੇ ਪਰਿਵਾਰ ਪਟਾਕੇ ਵਗੈਰਾ ਚਲਾ ਰਹੇ ਸੀ। ਇਹ ਡੇਰੇ ਵਾਲੇ ਵੀਰ ਸਾਡੇ ਜਿਹੜੇ, ਇਹ ਵੀ ਇਹਨਾਂ ਦੇ ਬੱਚੇ ਵੀ ਮਤਲਬ ਪਟਾਕੇ ਪਟੂਕੇ ਵਗੈਰਾ ਚਲਾ ਰਹੇ ਸੀ। ਉਹਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੱਲ੍ਹ ਕਿਤੇ ਉਹ ਗੰਧਕ ਪੋਟਾਸ਼ ਜੀ ਕਿਤੇ ਲਿਆਂਦੀ ਸੀ ਤੇ ਉਹ ਕਿਤੇ ਜ਼ਿਆਦਾ ਕੁਆਂਟੀਟੀ 'ਚ ਮਤਲਬ ਕਿਸੇ ਦੁਕਾਨਦਾਰ ਨੇ ਬੇਵਕੂਫੀ ਨਾਲ ਇਹਨਾਂ ਨੂੰ ਦੇ ਦਿੱਤੀ ਆ ਵੀ ਜੇ ਬੱਚੇ ਮੰਗਣ ਗਏ ਹੀ ਆ ਤੇ ਤੁਸੀਂ ਉਹਨਾਂ ਨੂੰ ਕੁਆਂਟੀਟੀ ਥੋੜ੍ਹੀ ਦਿਓ। ਉਹ ਬਹੁਤ ਜ਼ਿਆਦਾ ਕੁਆਂਟੀਟੀ ਹੋਣ ਕਰਕੇ ਪਤਾ ਨਹੀਂ ਇਹਨਾਂ ਕੋਲ ਕਿਵੇਂ ਹਾਦਸਾ ਜਾਂ ਉਹ ਇਹਨਾਂ ਦੀ ਕਿਸੇ ਗਲਤੀ ਕਾਰਨ ਉੱਤੇ ਬਲਾਸਟ ਹੋਇਆ ਵਾ। ਉਹਦੇ ਨਾਲ ਜੀ ਬੜੇ ਸੱਤ ਜੀ ਇਹਨਾਂ ਦੇ ਜੀ ਘੱਟੋ ਘੱਟ ਇੰਜਰ ਹੋਏ ਆ। ਇੰਜਰ ਇੰਨੇ ਜ਼ਿਆਦਾ ਹੋਇਆ ਵੀ ਇੱਕ ਬੱਚੇ ਦੀਆਂ ਦੋਨੋਂ ਬਾਹਾਂ ਹੀ ਮਤਲਬ ਉੱਡ ਗਈਆਂ ਨੇ। ਤੇ ਦੂਸਰੇ ਬੱਚੇ ਦਾ ਵੀ, ਸਤਨਾਮ ਸਿੰਘ ਦੇ ਦੋਵੇਂ ਬੇਟੇ ਆ ਉਹ, ਤੇ ਉਹਦੇ ਦੂਸਰੇ ਬੇਟੇ ਦੀ ਵੀ ਬਾਂਹ ਇੱਕ ਤੇ ਚਬਾੜਾ ਉੱਡ ਗਿਆ ਤੇ ਦੂਜੇ ਬੱਚੇ ਆ ਜਿਹੜੇ ਉਹਨਾਂ ਦੀਆਂ ਨਜ਼ਰਾਂ 'ਚ ਆ ਚੁੱਕੀਆਂ ਨੇ। ਦੋ ਬੱਚੇ ਲਗਭਗ ਡਾਕਟਰ ਸਾਹਿਬ ਨੇ ਇੱਕ ਦਾ ਤੇ ਜਵਾਬ ਹੀ ਦੇ ਦਿੱਤਾ ਵੀ ਮਤਲਬ, ਤੇ ਹੁਣ ਉਸ ਵੇਲੇ ਮਤਲਬ ਰਾਤ ਦੇ ਹੀ ਅੰਮ੍ਰਿਤਸਰ ਦਾਖਲ ਨੇ, ਹੈਂ ਕੱਕੜ ਹਸਪੀਟਲ ਨੇ ਦੋ ਬੱਚੇ, ਦੋ ਬੱਚੇ ਉਹ ਆਪਣਾ ਬੱਲੇ ਵੀ ਨੇ। ਜੀ ਸਾਰੇ ਰਿਸ਼ਤੇਦਾਰ ਜਿਉਂ ਜਿਉਂ ਸੁਣ ਡਏ ਨੇ, ਕੁਝ ਰਾਤ ਹੀ ਆ ਗਏ।
ਨਹੀਂ, ਜਿਹੜੇ ਰਾਤੀ ਹਾਦਸੇ ਦੇ ਵਿੱਚ
ਜਿਹੜੇ ਕੋਈ ਜ਼ਖਮੀ ਹੋਏ, ਉਹਨਾਂ 'ਚ ਕੋਈ ਰਿਸ਼ਤੇਦਾਰ ਵੀ ਹੈਗੇ ਆ?
ਨਹੀਂ ਜੀ, ਹਾਂਜੀ, ਉਹਨਾਂ 'ਚ ਦੋ ਰੇ- ਉਹਨੇ ਬ- ਲੜਕੇ ਦੇ ਜੀਜਾ ਜੀ ਨੇ ਦੋ ਜੀ, ਇੱਕ ਪਿੰਡ ਚੰਗੀ ਪੰਨੂਆਂ ਤੋਂ ਆ, ਇੱਕ ਮੂਲਿਆਂ ਵਾਲ ਪਿੰਡ ਆ ਜੀ ਬਟਾਲੇ ਦੇ ਲਾਗੇ, ਉੱਥੋਂ ਆ ਜੀ ਮੂਲਾ ਸਿੰਘ।
ਉਹ ਵੀ ਜ਼ਿਆਦਾ ਸੀਰੀਅਸ ਹੈ?
ਬਹੁਤ ਜ਼ਿਆਦਾ ਜੀ। ਇੱਕ ਮ- ਜਿਹੜਾ ਇਹਨਾਂ ਦਾ ਮਹਿਮਾਨ ਆ ਮੂਲੇ ਚਨਈਏ ਵਾਲਾ, ਉਹਦੀ ਨਜ਼ਰ ਦਾ ਮਤਲਬ ਡਾਕਟਰ ਸਾਹਿਬ ਨੇ ਡਰਾਇਆ ਸਾਨੂੰ ਕਿ ਮਤਲਬ ਉਹ ਮੁਸ਼ਕਲ ਆ।
ਇਸ ਸੰਬੰਧੀ ਕੋਈ ਪੁਲਿਸ ਨੂੰ ਸੂਚਿਤ ਵਗੈਰਾ ਕੀਤਾ ਹੁੰਦਾ ਵੀ?
ਪੁਲਿਸ ਨੂੰ ਜੀ ਹੁਣ ਖਬਰ ਦਿਨੇ ਮਿਲੀ ਹੈ ਮਤਲਬ ਅਹ, ਕਿਉਂਕਿ ਰਾਤ ਤੇ ਪਰਿਵਾਰ ਬਹੁਤ ਕ੍ਰਿਟੀਕਲ ਹਾਲਤ 'ਚ ਮਤਲਬ ਲੈ ਕੇ ਚੱਲ ਗਏ ਤੇ ਜਿਹੜੇ ਮੋਹਤਬਰ ਨੂੰ ਵੀ ਜਿਵੇਂ ਸਾਨੂੰ ਪਤਾ ਲੱਗਾ ਪਰਸਨਲ ਸਾਡੀ ਮਤਲਬ ਹੈਗਾ ਵੀਰ ਜੀ ਨਾਲ ਨੇੜਤਾ, ਤੇ ਉਹਨਾਂ ਨੇ ਉਹਨੂੰ ਫੋਨ ਕੀਤਾ ਤੇ ਅਸੀਂ ਵੀ ਰਾਤ ਹੀ ਹਸਪੀਟਲ ਹੀ ਚਲ ਗਏ ਤੇ ਆਈ ਵੀ ਵਾਈ ਉੱਥੇ ਹਸਪੀਟਲ 'ਚ ਆਪਾਂ ਉਹਨਾਂ ਨੂੰ ਦਾਖਲ ਕਰਾਇਆ ਸੀ। ਉਹਨਾਂ ਸਵੇਰੇ ਜਵਾਬ ਦੇ ਕੇ ਤੇ ਦੂਸਰੇ ਹਸਪਤਾਲਾਂ ਸ਼ਿਫਟ ਕਰਤਾ ਜੀ।
ਸਰ, ਲੱਗਦਾ ਕਿ ਜਿਹੜੇ ਦੁਕਾਨਦਾਰ ਨੇ ਇਹ ਮਤਲਬ ਦਿੱਤੀ ਹੈ, ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਦੁਕਾਨਦਾਰ ਸਮਝਦਾਰ ਹੋਣਾ ਚਾਹੀਦਾ। ਪਹਿਲੀ ਗੱਲ, ਜੇ ਉਹਦੇ ਕੋਲ ਲਾਇਸੈਂਸ ਆ ਤੇ ਬੱਚੇ ਲੈਣ ਗਏ ਆ ਤੇ ਬੱਚਿਆਂ ਨੂੰ ਇੰਨੀ ਕੁਆਂਟੀਟੀ 'ਚ ਬੱਚੇ ਕੋਲ ਥੋੜਾ ਲਾਇਸੈਂਸ ਸੀ। ਇਹ ਅਸੀਂ ਤੇ ਬਿਲਕੁਲ ਚਾਹਾਂਗੇ, ਸਾਡਾ ਸਾਰਾ ਨਗਰ ਹੀ ਚਾਹੂਗਾ ਕਿ ਨਗਰ ਕੀ ਸਾਰੇ ਬੁੱਧੀਜੀਵੀ ਲੋਕ ਚਾਹਣਗੇ ਵੀ ਐਵੇਂ ਖੁੱਲ੍ਹੇਆਮ ਤੁਸੀਂ ਜਿਹੜੀ ਮਰਜ਼ੀ ਚੀਜ਼ ਵੇਚੋ। ਸੱਤ ਜੀ ਥੋੜੇ ਨਹੀਂ ਹੁੰਦੇ ਜੀ, ਸਾਰਾ ਘਰ ਖਾਲੀ ਹੋ ਗਿਆ ਔਰ ਇਹਨਾਂ ਦੀ ਮਾਲੀ ਹਾਲਤ ਇੰਨੀ ਕਮਜ਼ੋਰ ਹੈ ਕਿ ਮਤਲਬ ਅ, ਇਲਾਜ ਕਰਵਾ ਹੀ ਨਹੀਂ ਸਕਦੇ ਵਿਚਾਰੇ।
ਸਰ, ਇਹ 'ਚ ਕੋਈ ਲੇਡੀਜ਼ ਵੀ ਹੈਗੀਆਂ ਸੀ ਜਿਹਦੇ ਵੀ ਜ਼ਖਮੀ ਹੋਈਆਂ?
ਹਾਂਜੀ, ਇੱਕ ਲੇਡੀ ਜੋ ਲੜਕੇ ਦੀ ਮਾਤਾ ਜੀ, ਗੁਰਨਾਮ ਸਿੰਘ ਦੀ ਘਰਵਾਲੀ ਆ, ਇੱਕ ਉਹਨਾਂ ਦੀ ਬੇਟੀ ਆ ਜੀ, ਤੇ ਉਹਦੀ ਵੀ ਲੱਤ ਤੇ ਇੰਜਰੀ ਆ ਤੇ ਮਤਲਬ ਘਰ ਦੀ ਉਹਨਾਂ ਦੇ ਤੇ ਕਾਫੀ ਆ ਤੇ ਬੱਚਿਆਂ ਦੇ ਤੇ ਬਹੁਤ ਜ਼ਿਆਦਾ ਹੀ ਆ ਜੀ। ਉਹ ਤੇ ਮਤਲਬ ਸਤਿਗੁਰੂ ਹੀ ਆ ਕਿਰਪਾ ਕਰਨ ਵੀ ਉਹਨਾਂ ਦੀ ਜਾਨ ਬਚੇ।
ਜਦੋਂ ਸਰ ਬਲਾਸਟ ਹੋਇਆ, ਬਲਾਸਟ ਦੇ ਕਿੰਨੀ ਕੁ ਜਿਹੜੀ ਧਮਕੀ ਜਿਹੜੀ ਪਿ- ਪਿੰਡ 'ਚ ਜਿਹੜੇ ਸੁਣਾਈ?
ਸਰ, ਬਲਾਸਟ ਅੱਖੀ ਵੇਖਣ ਵਾਲਿਆਂ ਦੇ ਤੇ ਮਤਲਬ ਇੰਨਾ ਹੈਗਾ ਜੇ ਵੀ ਇੱਥੇ ਚੀਥੜੇ ਉੱਡੇ। ਅਸੀਂ ਵੀ ਮਤਲਬ ਜਦੋਂ ਪਹੁੰਚੇ ਆ ਉੱਥੇ ਸਾਰਾ ਕੁਝ ਇੱਥੇ ਹੀ ਤੇ ਬਹੁਤ ਬੁਰੀ ਹਾਲਤ ਸੀ ਇੰਨੀ ਜ਼ਿਆਦਾ ਵੀ ਮਤਲਬ ਹਾਂ ਅੰਗ ਉੱਡ ਚੁੱਕੇ ਤੇ ਕੰਧਾਂ ਨਾਲ ਤੁਸੀਂ ਇੱਥੇ ਵੇਖ ਸਕਦੇ ਹੋ ਕਾਫੀ ਟੁਕੜੇ ਇੱਥੇ ਵੀਰਾਂ ਕੋਲ ਇਕੱਠੇ ਵੀ ਹੋਏ ਆ, ਕੁਝ ਟੁਕੜਿਆਂ ਦਾ ਨੁਕਸਾਨ ਵੀ ਹੋਇਆ ਕਿ ਮਤਲਬ ਇੱਧਰ ਉੱਧਰ ਖਿੱਲਰ ਖੁੱਲਰ ਗਏ ਨੇ ਤੇ ਬਹੁਤ ਜ਼ਿਆਦਾ ਹੀ ਬੁਰੀ ਹਾਲਤ ਆ ਜੀ, ਦੇਖਣ ਯੋਗ ਨਹੀਂ ਹਾਲਤ, ਇੰਨੀ ਤਰਸਯੋਗ ਆ।
ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਅਸੀਂ ਇਹੋ ਮੰਗ ਕਰਨੇ ਆ ਜੀ, ਜਿਹੜੀ ਤੇ ਇਹ ਇੰਨੀ ਕੁਆਂਟੀਟੀ 'ਚ ਜਿਹੜੀ ਬੱਚਿਆਂ ਨੂੰ ਦੇ ਦਿੱਤੀ ਆ। ਵੇਖੋ, ਕੋਈ ਵੀ ਦੁਕਾਨਦਾਰ ਆ, ਉਹ ਤੇ ਅਹ, ਕੋਈ ਜ਼ਹਿਰੀਲੀ ਦਵਾਈ ਬੱਚੇ ਨੂੰ ਜਾਂ ਸਿਆਣੇ ਨੂੰ ਨਹੀਂ ਦਿੰਦਾ ਇਕੱਲਾ ਵੇਖ ਕੇ ਜੀ, ਤੇ ਇਹ ਇੰਨੀ ਕੁਆਂਟੀਟੀ 'ਚ ਤੁਸੀਂ ਉਹਨੂੰ ਪਟਾਸ਼ ਗੰਧਕ ਦੇ ਦਿੱਤੀ ਵੀ ਐਡਾ ਵੱਡਾ ਬਲਾਸਟ ਹੋ ਜੇ, ਤੀਹ ਫੁੱਟ ਤੇ ਜਾ ਕੇ ਸਰ ਸ਼ੀਸ਼ੇ ਟੁੱਟ ਗਏ। ਤੁਸੀਂ ਵੇਖੋ ਕਿੰਨੀ ਉਹਦੀ ਪਾਵਰ ਹੋਊਗੀ ਤੇ ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਕਿਹਨੇ ਦਿੱਤਾ ਵਾ।
ਉਹਨਾਂ ਦੇ ਅੰਗ ਵੀ ਦੂਰ ਦੂਰ ਜਾ ਕੇ ਪੈਲੀ 'ਚ ਖਿਲਰੇ।
ਹੈਂ, ਦੂਰ ਦੂਰ ਤੱਕ ਅੰਗ ਉਹਨਾਂ ਦੇ ਖਿਲਰੇ ਆ, ਮਤਲਬ ਇੰਨੀ ਬੁਰੀ ਹਾਲਤ ਨਾਲ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਆ ਜੀ। ਮਤਲਬ ਇਹ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਹੋਣੀ ਚਾਹੀਦੀ ਆ।
ਇਹ ਜੀ ਗੁਰਨਾਮ ਸਿੰਘ ਸਨ of Dhir Singh ਵਾਸੀ ਪਿੰਡ ਤੇ ਧਰਮਾਬਾਦ ਤੇ ਸਤਨਾਮ ਸਿੰਘ ਸਨ of ਵੀਰ ਸਿੰਘ, ਦੋਵੇਂ ਦੇ ਭਰਾ ਨੇ। ਇਹਨਾਂ ਦੇ ਲਾਗੇ ਲਾਗੇ ਦੇ ਘਰ ਨੇ ਆਪੋ ਚ। ਇਹਨਾਂ ਦੇ ਬੱਚੇ ਪਟਾਕੇ ਚਲਾ ਰਹੇ ਸੀ ਰਾਤੀ। ਇਹਨਾਂ ਨੇ ਸਰ ਜਿਹੜੀ ਉਹ ਅ, ਤੇ ਪਾਈਪ ਵਗੈਰਾ ਹੁੰਦੀ ਹੈ ਨਾ, ਉਹਦੇ ਵਿੱਚ ਪਾ ਕੇ ਤੇ ਪਟਾਕੇ ਤੇ ਸਸਤੇ ਜਿਹੜੇ ਆ ਉਹ ਲਿਆ ਕੇ ਤੇ ਚਲਾ ਰਹੇ ਸੀਗੇ। ਉਹ ਸਰ ਆਪ ਹੀ ਤਿਆਰ ਕਰ ਰਹੇ ਸੀਗੇ।
ਸਰ, ਕਿੰਨੇ ਲੋਕ ਜ਼ਖਮੀ ਹੋਏ ਨੇ ਔਰ
ਇਹ ਸਰ ਪੰਜ ਜੈਂਟਸ ਨੇ, ਦੋ ਤੇ ਲੇਡੀਜ਼ ਨੇ।
ਠੀਕ।
ਕੀ ਹਾਲਾਤ ਨੇ ਉਹਨਾਂ ਦੇ?
ਪਲੱਸ ਸਰ ਦੋ ਦੀ ਕੰਡੀਸ਼ਨ ਜਿਹੜੀ ਤੇ ਕ੍ਰਿਟੀਕਲ ਆ, ਬਾਕੀ ਕੁਝ ਠੀਕ ਨੇ।
ਇਹ ਤੋਂ ਗੰਧਕ ਪੋਟਾਸ਼ ਤੇ ਆਪਣਾ ਦੱਸੀ ਜਾ ਰਹੀ ਹੈ।
ਸਰ ਇਹ ਕਹਿ ਰਹੇ ਨੇ, ਅਜੇ ਮੈਂ ਐਫ ਐਸ ਐਲ ਦੀ ਟੀਮ ਲਾਈ ਆ, ਉਹ ਤੇ ਦੇਖੇਗੀ ਆ ਕੇ ਵੀ ਕੀ ਹੋ ਸਕਦਾ ਹੈ।
ਇਹ ਸਰ ਲੱਗਦਾ ਨਹੀਂ ਵੀ ਜਿਹੜੇ ਖੁੱਲ੍ਹੇਆਮ ਜਿਹੜੀ ਵਿਕ ਰਹੀ ਹੈ ਤੇ ਕੋਈ ਨਾ ਕੋਈ ਰੋਕ ਲੱਗੀ ਲੱਗੀ ਹੁੰਦੀ ਤੇ ਇਹ ਹਾਦਸਾ ਨਹੀਂ ਹੋ
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਇਸ ਸੰਬੰਧੀ ਤੇ ਜਦੋਂ ਸਾਨੂੰ ਕੋਈ ਸੂਚਨਾ ਮਿਲੀ, ਉਹਦੇ ਮੁਤਾਬਕ ਤੇ ਕਾਨੂੰਨੀ ਕਾਰਵਾਈ ਕਰਾਂਗੇ ਆਪਾਂ।
ਤੇ ਹੁਣ ਤੱਕ ਸਰ ਕੋਈ ਜਾਂਚ ਸਾਹਮਣੇ ਆਇਆ ਕੋਈ?
ਨਹੀਂ ਸਰ, ਅਜੇ ਨਹੀਂ ਕੋਈ ਵੀ ਪਤਾ ਲੱਗਾ, ਪਰ ਇਹਨਾਂ ਹੀ ਆ ਜਿਹੜੇ ਆਸ-ਪਾਸ ਵਾਲੇ ਆ, ਇਹਨਾਂ ਤੋਂ ਹੀ ਪਤਾ ਲੱਗਾ ਵੀ ਆਪ ਹੀ ਤਿਆਰ ਕਰ ਰਹੇ ਪਟਾਕਾ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੀ ਦੀ?
ਜਿਹੜੇ ਸਰ ਪਟਾਸ਼ ਵਗੈਰਾ ਤੇ ਵੇਚਦੇ ਆ ਜੀ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹਨਾਂ ਦਾ ਵੀ ਦੇਖਦੇ ਆ। ਪਹਿਲਾਂ ਸਭ ਤੋਂ ਪਹਿਲਾਂ ਸਾਡੀ ਤੇ ਪ੍ਰਾਇਓਰਟੀ ਆ ਵੀ ਉਹਨਾਂ ਦੀ ਜਾਨ ਬਚਾਈ ਜਾਵੇ।
ਸਰ, ਕੋਈ ਫੋਰੈਂਸਿਕ ਟੀਮ ਵੀ ਆ ਰਹੀ ਹੈ ਮੌਕੇ ਤੇ ਹੁਣ?
ਐਫ ਐਸ ਐਲ ਦੀ ਟੀਮ ਆ ਰਹੀ ਹੈ ਜੀ।